ਹਾਏ, ਇਦਾਂ ਕਿੰਨਾ ਕੁ ਚਿਰ ਲੰਘਣਾ ਵਾ ਏਦਾਂ? ਮਨਜੋਤ, ਕਿੱਦਾਂ ਪਾਣੀ ਪਿਆਲ ਪਿਆਲ ਕੇ ਟਾਈਮ ਪਾਸ ਕਰਨਾ? ਕਦੋਂ ਉੱਠੂਗੀ ਤੇ ਆਪਣੀ ਹੱਥੀਂ ਖਾਊਗੀ? ਹੈਂ, ਮਹਾਰਾਜ ਕਿਰਪਾ ਕਰਦੇ ਕਿਤੇ।
ਮਾਤਾ, ਇਦਾਂ ਹੀ ਆ ਹੁਣ।
ਬੜਾ ਔਖਾ ਹੀ ਉਹ ਪੁੱਤ, ਨਹੀਂ ਚੱਲੀ ਜਾਂਦੀ, ਮੈਂ ਕੀ ਕਰਾਂ? ਫੇਰ ਤੂੰ ਕਹਿ ਦਿੰਦਾ ਮੈਂ ਥੱਕ ਜਾਨਾ, ਮੰਮੀ ਮੇਰੇ ਲਾਗੇ ਨਹੀਂ ਪੈਂਦੀ, ਮਨਪ੍ਰੀਤ ਦੇ ਲਾਗੇ ਨਹੀਂ ਤੂੰ ਪੈਂਦੀ। ਐਦਾਂ ਮੇਥੋਂ ਨਹੀਂ ਵੇਖੀ ਜਾਂਦੀ, ਨਹੀਂ ਬਹਿ ਹੁੰਦਾ, ਤਾਂ ਹੀ ਮੈਂ ਬਾਹਰ ਨੂੰ ਚਲ ਜਾਂਦੀ ਆ।
ਤੇ ਮਾਤਾ, ਕੌਣ ਬਈ ਲਾਗੇ ਫਿਰ?
ਆਹੋ, ਕੀ ਕਰਨਾ ਹੀ।
ਲਾਗੇ ਬੈਠੇ ਉਹਨੂੰ ਵੀ ਆਸਰਾ ਹੁੰਦਾ ਕੋਈ ਨਾ ਕੋਈ।
ਮਾਤਾ, ਆ ਵੇਖ ਲਾ, ਚਾਹ ਪੀ ਕੇ ਗਲਾਸ ਉੱਥੇ ਹੀ ਰੱਖ ਤੇ ਬੰਦਾ ਚੁੱਕ ਦਿੰਦਾ। ਮੁੜ ਕੇ ਤੁਸੀਂ ਕਹਿੰਦੇ ਉਹਦੇ ਲਾਗੇ ਖਲਾਰਾ ਨਹੀਂ ਪਾਉਣਾ, ਖਲਾਰਾ ਤਾਂ ਤੁਸੀਂ ਪਾ ਛੱਡਦੇ ਜੇ ਇੱਥੇ।
ਨੀ ਸੁੱਖ, ਨੀ ਇੰਨਾ ਰੌਲਾ ਨਾ ਪਾ ਨੀ ਭੈਣਾ, ਤੇਰੇ ਤੇ ਖਰੇ ਕੀ ਖਾ ਕੇ ਤੈਨੂੰ ਜੰਮਿਆ ਤੇਰੀ ਮਾਂ ਨੇ, ਤੂੰ ਤੇ ਚੁੱਪ ਕਿਸੇ ਵੇਲੇ ਨਹੀਂ ਕਰਦੀ।
ਤੇ ਪਰ ਮੰਮੀ ਲਾਗੋਂ ਖਲਾਰਾ ਚੁੱਕ ਲੈ। ਆ ਕਿਹਦੀ ਕੁੜੀ ਆਈ ਆ?
ਰਬਟ ਫੜਾ ਮੈਨੂੰ, ਰਬਟ ਟੁੱਟ ਗਈ ਆ।
ਇਹ ਕਿਹਨੂੰ ਲਿਆਂਦਾ ਵਾ ਇੱਥੇ?
ਅੱਖਾਂ ਖੋਲ, ਐਡਾ ਐਡਾ ਤੇਰਾ ਡੇਲਾ ਵਾ, ਵੇਖ ਤਾਂ ਕਰ ਗੁਰਵਰ ਮੂੰਹ।
ਹਾਏ ਹਾਏ ਮਾਤਾ, ਵਿਚਾਰੇ ਚੰਗੇ ਭਲੇ ਮੁੰਡੇ ਨੂੰ ਤੂੰ ਕੁੜੀ ਬਣਾ ਕੇ ਰੱਖਤਾ ਵਾ। ਕੀ ਫਾਇਦਾ ਸਿਰ ਵਾਹੁਣ ਦਾ, ਨਾ ਹੀ ਵਾਹੋ ਇਹਨੂੰ ਚੰਗਾ।
ਗੁੱਤਾਂ ਕੀਤਿਆਂ ਕੁੜੀ ਬਣ ਚੱਲਿਆ, ਜੂੜਾ ਘੁੱਟ ਘੁੱਟ ਕੇ ਬੰਨ ਬੰਨ ਕੇ। ਅਕਲ ਤੇ ਤੈਨੂੰ ਕਿਤੇ ਆਪ ਨੂੰ ਨਹੀਂ, ਮੁੰਡੇ ਦੇ ਇੱਥੇ ਫਿਮਣੀਆਂ ਕਰ ਦਿੱਤੀਆਂ, ਜ਼ਖਮ ਕਰ ਦਿੱਤੇ ਆ।
ਕਿਤੇ ਨਹੀਂ ਮੰਮੀ ਫਿੰਮਣੀਆਂ ਹੋਈਆਂ, ਉਹਦੇ ਜੂੜੇ ਹੀ ਸਾਰੇ ਕਰਦੇ। ਹੁਣ ਫੇਰ ਮੈਨੂੰ ਆ ਖੋਲ ਕੇ ਜੂੜਾ ਕਰਨਾ ਪੈਣਾ। ਕੀ ਫਾਇਦਾ ਤੁਹਾਡੇ ਸਿਰ ਵਾਹੁਣ ਦਾ? ਹੈਗਾ ਕੋਈ ਫਾਇਦਾ?
ਸਮਰੀਤ ਦਾ ਕੀਤਾ ਸੀ ਨਾ ਸਿਰ, ਉਹ ਆਂਦਾ ਸੀ ਮੇਰੀਆਂ ਵੀ ਇਦਾਂ ਦੀਆਂ ਕਰ। ਹੋਰ ਮੈਨੂੰ ਚਾਅ ਨਹੀਂ ਚੜਿਆ ਵੀ ਮੈਂ ਇੱਥੇ ਚਾਰ ਚਾਰ ਨਿਆਣੇ ਦੀਆਂ ਗੁੱਤਾਂ ਕਰਦੀ ਫਿਰਾਂ। ਅਸੀਂ ਤੇ ਅੱਗੇ ਮਾਂ ਪੁੱਤ ਡਏ ਆ ਤਰਲੇ ਲੈਣ ਵੀ ਕਦੋਂ ਉੱਠੂਗੀ ਤੇ ਕਦੋਂ ਸ਼ੁਕਰ ਕਰੂ। ਤੂੰ ਆਣ ਕੇ ਰੌਲਾ ਹੀ ਪਾਤਾ ਉਸੇ ਵੇਲੇ, ਤੈਨੂੰ ਨਹੀਂ ਪਤਾ ਲੱਗਦਾ।
ਮੰਮੀ, ਫਿਰ ਮੈਂ ਸੱਚਾ ਹੀ ਰੌਲਾ ਪਾਉਂਦੀ। ਮੇਰਾ ਕੋਈ ਭਾਂਡਾ ਇੱਥੇ ਰਹਿ ਜੇ, ਮੈਂ ਛੱਡ ਜਾਣਾ। ਤੁਸੀਂ ਮੈਨੂੰ ਇੰਨੀਆਂ ਗੱਲਾਂ ਕਰਦੇ, ਜਦੋਂ ਆਪ ਤੁਸੀਂ ਪਏ ਰਹਿਣ ਦਿੰਦੇ ਫਿਰ ਤੁਹਾਨੂੰ ਕੋਈ ਨਹੀਂ ਹੁੰਦਾ ਗੱਲਾਂ ਕਰਨ ਨੂੰ।
ਜਦੋਂ ਮੈਂ ਗੱਲਾਂ ਕਰਦੀ ਆ ਨਾ, ਮੈਂ ਬਾਹਰ ਨਿਕਲ ਕੇ ਤੇਰੀ ਕੁੱਤੇ ਖਾਣੀ ਕਰਦੀ ਆ। ਇੱਥੇ ਤੈਨੂੰ ਮੈਂ ਕੁਛ ਨਹੀਂ ਆਂਦੀ ਕੁੜੀ ਦੇ ਲਾਗੇ। ਚਲ ਜਾ ਭਾਂਡੇ ਲੈ ਕੇ ਚੁੱਪ ਕਰਕੇ ਬਾਹਰ ਤੇ ਰਬਟ ਫੜਾ ਦੇ ਇੱਕ ਮੈਨੂੰ।
ਜਦੋਂ ਆਪਣੀ ਗਲਤੀ ਹੁੰਦੀ ਉਦੋਂ ਤੁਸੀਂ ਪਰਦਾ ਪਾ ਦੇਣਾ ਵਾ, ਮੇਰੀ ਹੁੰਦੀ ਤੇ ਤੁਸੀਂ ਸਾਰੇ ਪਿੰਡ ਨੂੰ ਦੱਸਣਾ ਹੁੰਦਾ ਵੀ ਸੁੱਖ ਨੇ ਗਲਤ ਕੰਮ ਕੀਤਾ ਵਾ।
ਸੁੱਖ, ਫਿਰ ਮੈਂ ਅੱਗੇ ਤੇ ਨਹੀਂ ਹੋਏ ਤੇਰੇ ਕਦੀ ਪੋਲ ਜ਼ਾਹਰ ਕੀਤੇ, ਤੇ ਹੁਣ ਜਿਹੜਾ ਕੋਈ ਰਿਸ਼ਤੇਦਾਰ ਪਤਾ ਲੈਣ ਆਇਆ ਨਾ, ਬਾਹਰ ਜਾ ਕੇ ਫਿਰ ਇਹੋ ਹੀ ਗੱਲਾਂ ਕਰਿਆ ਕਰੂੰਗੀ, ਹੋਰ ਨਹੀਂ ਕੋਈ ਕਰਦਾ।
ਮਾਤਾ, ਜੇ ਲੜਨਾ ਨਾ ਲੜੋ ਬਾਹਰ ਜਾ ਕੇ।
ਚੰਗੀ ਰਹੀ ਹੁਣ, ਦਫਾ ਜਾ ਇੱਥੋਂ।
ਆਹੋ, ਅੱਗੇ ਬੜੇ ਮੰਮੀ ਤੁਸੀਂ ਮੇਰਾ ਢੱਕਣ ਢੱਕਦੇ ਜੀ। ਚੱਲ ਜੇ ਮੈਂ ਤੁਹਾਨੂੰ ਨਹੀਂ ਚੰਗੀ ਲੱਗਦੀ ਤੇ ਤੁਸੀਂ ਦੀਦੀ ਦੀ ਭੈਣ ਅਮਰਤ ਨੂੰ ਸੱਦ ਲਓ ਹਾਂ। ਤੁਹਾਡਾ ਤਾਂ ਮੈਨੂੰ ਕੋਈ ਸੁੱਖ ਹੈ ਨਹੀਂ, ਕਮ ਸੇ ਕਮ ਉਹਦਾ ਮੈਨੂੰ ਸੁੱਖ ਤੇ ਹੋਊ, ਮੇਰੇ ਨਾਲ ਕੋਈ ਨਾ ਕੋਈ ਕੰਮ ਕਰਾ ਦਿਆ ਕਰੂਗੀ।
ਤੇਰੀ ਫਰਮਾਇਸ਼ ਨਹੀਂ ਹੈ ਕੋਈ ਜੇ ਅਸੀਂ ਸੱਦਣਾ ਹੋਊਗਾ, ਤੂੰ ਆਪਣਾ ਕੰਮ ਕਰ ਜਾ ਕੇ, ਉਹ ਅਸੀਂ ਸੋਚਾਂਗੇ ਕੀ ਕਰਨਾ।
ਜਿਹੜੀ ਗੱਲ ਮੈਂ ਕਰਨੀ ਉਹ ਤੁਹਾਨੂੰ ਸਿੱਧੀ ਥੋੜੀ ਲੱਗਣੀ ਹੈ, ਮੇਰੀ ਗੱਲ ਤੇ ਹਮੇਸ਼ਾ ਪੁੱਠੀ ਲੱਗਣੀ ਤੁਹਾਨੂੰ।
ਆ ਵੇਖ ਲਾ ਹੁਣ।
ਹੋਰ ਕੀ ਮਾਤਾ।
ਮਿਹਣੇ ਦੇਣ ਵਾਲੀ ਗੱਲ ਵਾ, ਸਾਨੂੰ ਨਹੀਂ ਪਤਾ ਵੀ ਅਮਰਤ ਨੂੰ ਲਿਆਉਣਾ ਵਾ। ਹੁਣ ਉਹ ਕੁੜੀ ਨਾਨਕੇ ਗਈ, ਉੱਥੋਂ ਫੋਨ ਕਰਨ ਡਈ ਸੀ ਨਾ ਆਪਣੇ ਨਾਨਕਿਆਂ ਤੋਂ, ਉਹਦੀ ਮਾਮੀ, ਮਾਮੇ ਦੀ ਨੂੰਹ ਰਣਜੀਤ, ਅਸੀਂ ਪਤਾ ਲੈਣ ਆਉਣਾ ਵਾ।
ਹਾਂ,
ਤੇ ਚੱਲ ਜੇ ਉਹਨਾਂ ਦਾ ਨਹੀਂ ਟਾਈਮ ਲੱਗਾ ਤੇ ਚੱਲ ਅਮਰਤ ਹੀ ਆ ਜਾਂਦੀ ਫਿਰ। ਗੱਲ ਤਾਂ ਉਤਨਾ ਉਹਦੀ ਸਹੀ ਆ ਵੀ ਆਪਣਾ ਭੈਣ ਭਰਾ ਲੱਗ ਗਿਆ, ਉਹਦੇ ਬੜਾ ਫਰਕ ਪੈ ਜਾਂਦਾ।
ਉਹ ਫਿਰ ਉਹਨਾਂ ਦੀ ਸੋਚ ਆ ਨਾ ਮਾਤਾ।
ਤੇ ਹੁਣ ਕਿੱਦਾਂ ਕਰੀਏ, ਫੋਨ ਫਾਨ ਕਰੀਏ ਉਹਨਾਂ ਨੂੰ ਕਿ ਜਾਂ ਹੁਣ?
ਵੇਲਾ ਪੁੱਛ ਕੇ।
ਫੋਨ ਕਰਦੀ ਆ ਇਹਦੀ ਭਰਜਾਈ ਨੂੰ, ਜੋਤੀ ਨੂੰ, ਵੀ ਤੂੰ ਫੋਨ ਕਰ ਉਹਨਾਂ ਨੂੰ, ਹਨਾ?
ਆਹ ਆਹ
ਤੁਸੀਂ ਇੱਥੇ ਆਪਣੇ ਕੋਲ ਲੈ ਆਓ ਤੇ ਫਿਰ ਤੂੰ ਜਾ ਕੇ ਤੇ ਇੱਥੋਂ ਲੈ ਆਵੀਂ।
ਆਹ ਪੁੱਛ ਕੇ ਵੇਖ ਲਓ ਤੁਸੀਂ।
ਫੋਨ ਲਾਉਣੀ ਆ ਫਿਰ ਮੈਂ। ਚੰਗਾ ਚੱਲ, ਮੈਂ ਰਬਟ ਪਾ ਕੇ ਤੇ ਆ ਕੀ ਨਿਆਣੇ ਦੀਆਂ ਗੁੱਤਾਂ ਕਰਦੀਆਂ, ਇੱਥੋਂ ਹੀ ਬੋਲਣ ਡੈ ਪਈ।
ਆਹ ਫਿਰ ਕੀ ਹੈ?
ਇਹ ਤਾਂ ਸ਼ਦੈਣ ਹੈਗੀ ਬਾਬਾ, ਇਹ ਸ਼ਦੈਣ ਨਾ ਨਾ ਹੁੰਦੀ ਸਾਡਾ ਘਰ ਨਹੀਂ ਮੁੱਦਾ ਪੈਣਾ। ਇਹਦੀ ਵਜ੍ਹਾ ਕਰਕੇ ਸਭ ਕੁਝ ਹੋਇਆ ਹੀ ਉਹ। ਹਾਏ।
ਹਾਂ ਤਾਈ।
ਗਰਮੀ 'ਚ ਮੰਦਾ ਹਾਲ ਹੀ ਆ। ਉਦਾਂ ਤਾਂ ਮੈਂ ਚਾਹ ਵੀ ਨਾ ਇੱਕ ਵਾਰੀ ਸਵੇਰੇ ਬਣਾਉਣੀ, ਇੱਕ ਵਾਰੀ ਸ਼ਾਮ ਨੂੰ ਬਣਾਉਂਦੀ, ਜੇ ਕੋਈ ਆਏ ਫਿਰ ਮੈਂ ਬਣਾਉਣੀ, ਓਦਾਂ ਚਾਹ ਮੈਂ ਘੱਟ ਹੀ ਪੀਣੀ ਗਰਮੀ 'ਚ।
ਗਰਮੀ ਹੈ ਨਾ, ਗਰਮੀ ਕਰਕੇ।
ਮੈਂ ਤਾਂ ਤੈਨੂੰ ਕਿਹਾ ਠੰਡਾ ਮੰਗਾ ਲਈ, ਤੂੰ ਵੀ ਮੰਨੀ ਨਹੀਂ।
ਨਹੀਂ ਨਹੀਂ, ਮੈਂ ਚੱਲ ਕੀ ਖੇਚਲ ਦੇਣੀ ਤੁਹਾਨੂੰ, ਚਾਹ ਨਾਲ ਹੀ ਸਾਰ ਲੈਂਦੇ, ਕੋਈ ਗੱਲ ਨਹੀਂ ਆ।
ਹੋਰ ਪਿੰਡ ਸਭ ਠੀਕ ਠਾਕ ਆ?
ਹਾਂਜੀ, ਹੋਰ ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਠੀਕ ਠਾਕ, ਵਧੀਆ ਜੀ, ਤੁਸੀਂ ਦੱਸੋ?
ਚਲ ਠੀਕ ਹੀ ਚਾਹੀਦਾ। ਹੋਰ ਪਿੰਡ ਵਾਲੇ ਸਭ ਠੀਕ ਠਾਕ ਆ?
ਹਾਂਜੀ, ਠੀਕ ਠਾਕ ਜੀ, ਵਧੀਆ ਜੀ।
ਤੇ ਬੱਚੇ ਕਿਹਨ ਲੈ ਆਉਂਦੀ ਨਾਲ?
ਬੱਚਿਆਂ ਨੂੰ ਗਰਮੀ ਬੜੀ, ਤੁਹਾਨੂੰ ਪਤਾ।
ਆ ਫੋਨ ਵੇਖੀ ਕਿਹਦਾ ਆਉਂਦਿਆ, ਕਰ ਲਗਾ ਤੇ ਮੇਰੀ ਵੀ ਕਰਾ ਦੀ ਬਾਅਦ ਚ ਗੱਲ ਮਾਮੀ ਨਾਲ।
ਉਹ ਮੰਮੀ ਤਾਂ ਆਉਣ ਡਿਆ ਜੇ। ਹਾਂਜੀ, ਕੋਈ ਨਹੀਂ, ਕਰਵਾ ਦੇਣੀ ਜੇ। ਤੁਸੀਂ ਏਦਾਂ ਕਰੋ, ਪਾਣੀ ਦਾ ਗਲਾਸ ਲਿਆਓ ਇੱਕ, ਮੂੰਹ ਜਿਹਾ ਸੁੱਕਣ ਡਿਆ ਗਰਮੀ ਨਾਲ।
ਆਹ ਤੇਰੇ ਤਾਂ ਅੰਦਰ ਇੰਜ ਝੋਨਾ ਲੱਗਾ, ਦੋ ਤਿੰਨ ਵਾਰ ਤੂੰ ਪਾਣੀ ਪੀ ਲਿਆ ਵਾ।
ਹਲੋ, ਹਾਂਜੀ ਮੰਮੀ।
ਚੱਲ ਲਿਆ।
ਹਾਂਜੀ, ਪਹੁੰਚ ਗਈ ਜੀ ਮੈਂ। ਹਾਂਜੀ, ਠੀਕ ਠਾਕ ਜੀ। ਹੈਲੋ ਮੰਮੀ, ਇੱਕ ਮਿੰਟ ਮੈਂ ਗੱਲ ਕਰਦੀ ਜੀ ਇੱਧਰ ਆਣ ਕੇ। ਹਾਂਜੀ ਮੰਮੀ, ਪਹੁੰਚ ਗਈ ਜੀ ਮੈਂ। ਅਮਰ ਤਾਂ ਹੈ ਨਹੀਂ ਜੀ ਮੰਮੀ ਇੱਥੇ।
ਕਿਹਦੇ ਵੱਲੋਂ ਕਹਿਣ ਡਈ ਇੱਥੇ ਨਹੀਂ ਤੇ ਕਿਹਦਾ ਫੋਨ ਆਉਣ ਡਿਆ?
ਕਿਸੇ ਦਾ ਨਹੀਂ, ਮੰਮੀ ਦਾ ਆਉਣ ਡਿਆ ਸੀ।
ਅੱਛਾ ਮਾਮੀ ਦਾ।
ਹਾਂਜੀ।
ਤੇ ਕਹਿਣ ਡਈ ਨਾ ਇੱਥੇ ਹੈ ਨਹੀਂ, ਤੇ ਮੇਰੀ ਵੀ ਗੱਲ ਕਰਾ ਦੀ ਮਾਂ।
ਨਹੀਂ, ਉਹ ਤਾਂ ਉੱਦਾਂ ਆਪਣੀ ਗੱਲ ਕਰਨ ਡੇ ਸੀ, ਕੋਈ ਫੁੱਫੜ ਜੀ ਵੱਲੋਂ ਪੁੱਛਣ ਡੇ ਸੀ ਮੰਮੀ।
ਤੇ ਉਹ ਤਾਂ ਮੈਂ ਦੱਸਿਆ ਤੁਸੀਂ ਤਾਂ ਅਮਰਤ ਵੱਲੋਂ, ਅਮਰਤ ਦੀ ਗੱਲ ਮੈਂ ਉੱਥੇ ਸੁਣਿਆ ਵਾ, ਅਮਰਤ ਵੱਲੋਂ ਕਹਿਣ ਡੇ ਕੁਛ।
ਨਹੀਂ ਨਹੀਂ ਦੀਦੀ, ਅਮਰਤ ਦਾ ਨਾਂ ਨਹੀਂ ਲੈਣ ਡੇ, ਵੈਸੇ ਤੁਹਾਨੂੰ ਗਲਤ ਹੋਇਆ ਵਾ, ਸੁਣਿਆ ਵਾ।
ਤੂੰ ਇੱਕ ਮਿੰਟ ਗੱਲ ਤੇ ਕਰਾ ਦੇ ਮਾਮੀ।
ਮੈਨੂੰ ਗੱਲ ਕਰ ਲੈਣ ਦਿਓ, ਤੁਸੀਂ ਬਾਅਦ ਵਿੱਚ ਕਰ ਲਿਓ। ਹੋਰ ਮੰਮੀ ਠੀਕ ਠਾਕ ਜੇ? ਹਾਂ ਠੀਕ ਆ ਮੰਮੀ।
ਆ ਕਰਾਇਓ ਗੱਲ ਮੇਰੀ ਇੱਕ ਮਿੰਟ, ਮੈਂ ਕਾਰ ਤੇ ਲੈਣ ਦੇ।
ਮੈਨੂੰ ਕਰ ਲੈਣ ਦਿਓ ਜੋਤੀ ਦੀਦੀ ਪਹਿਲਾਂ ਗੱਲ।
ਹੈਲੋ, ਹਾਂਜੀ ਮਾਮੀ ਜੀ, ਸਤਿ ਸ਼੍ਰੀ ਅਕਾਲ। ਤੇ ਕਿਹਦੇ ਵੱਲੋਂ ਕਹਿਣ ਦੇ ਜੇ ਇੱਥੇ ਹੈ ਨਹੀਂ? ਉਹ ਤਾਂ ਤੁਹਾਡੇ ਕੋਲ ਹੀ ਇੱਥੇ ਆਈ ਸੀ। ਰਾਤ ਦਾ ਪਤਾ ਨਹੀਂ ਕਿੱਥੇ ਚਲ ਗਈ, ਕਿੱਥੇ ਚਲ ਗਈ, ਕਿੱਥੇ ਚਲ ਗਈ, ਕਿੱਥੇ ਚਲ ਗਈ। ਤੇ ਤੁਸੀਂ ਰਿਪੋਰਟਰ ਬਾਰੇ ਕੋਈ ਪਤਾ ਵੀ ਨਹੀਂ ਉਹਦਾ ਕੀਤਾ?
ਤੇ ਅਸੀਂ ਗੱਲਬਾਤ ਕੀ ਕਰਨੀ? ਤੁਹਾਡੇ ਜੋ ਤੁਹਾਨੂੰ ਜ਼ਿੰਮੇਵਾਰੀ ਸੀ, ਤੁਹਾਡੇ ਕੋਲ ਡੈਡੀ ਛੱਡ ਕੇ ਆਏ, ਤੁਹਾਨੂੰ ਧਿਆਨ ਤਾਂ ਪੂਰਾ ਰੱਖਣਾ ਚਾਹੀਦਾ ਸੀ ਨਾ ਉਹਦਾ। ਤੇ ਤੁਹਾਨੂੰ ਪੁੱਛਣਾ ਚਾਹੀਦਾ, ਉਹ ਤੁਸੀਂ ਲਾਗੇ ਰਹਿੰਦੇ ਤਾਂ ਅਸੀਂ ਭਾਬੀ ਇਹ ਲਾਗੇ ਰਣਜੀਤ ਰਹਿੰਦੀ, ਰਣਜੀਤ ਨੂੰ ਕੁਛ ਦੱਸ ਦਿੰਦੀ। ਤੇ ਜੇ ਕੋਈ ਇਹੋ ਜਿਹੀ ਗੱਲਬਾਤ ਸੀ ਤੇ ਮੇਰੇ ਨਾਲ ਹੀ ਗੱਲ ਕਰ ਦਿੰਦੀ, ਇਹਦਾ ਚੜਾ ਕਰ ਦਿੰਦੇ ਇਹਦਾ ਵੀਰ ਨੂੰ ਕਹਿ ਕੇ। ਤੇ ਸਾਨੂੰ ਤਾਂ ਪਿੰਡ ਨਿਕਲਣ ਜੋਗਾ ਨਾ ਨਾ ਇਹਨੇ ਰਹਿਣ ਤਾਂ, ਅਸੀਂ ਬਾਹਰ ਕਿੱਦਾਂ ਨਿਕਲਣਾ ਵਾ? ਲੋਕਾਂ ਨੇ ਤਾਂ ਸਾਨੂੰ ਛੱਡਣਾ ਨਹੀਂ ਗੱਲਾਂ ਕਰ ਕਰਕੇ।
ਹੌਲੀ ਬੋਲੋ ਜੋਤੀ ਦੀਦੀ ਥੋੜਾ।
ਤੇ ਹੌਲੀ ਕੀ ਬੋਲਣਾ, ਮੈਂ ਤਾਂ ਚੰਗਾ ਭਲਾ ਡੈਡੀ ਨੂੰ ਕਿਹਾ ਸੀ ਵੀ ਮਨਪ੍ਰੀਤ ਕੋ ਛੱਡੋ, ਫਿਰ ਵੀ ਜੇ ਸੱਸ ਉਹਦੀ ਬੈੜੀ ਹੈ, ਪਰ ਇਹੋ ਜਿਹੇ ਕੰਮ ਨਹੀਂ ਉਹਨੇ ਹੋਣ ਦੇਣਾ ਜਿਹੜੀ ਨਾਨਕੇ ਜਾ ਕੇ ਉਹਨੇ ਕਲਖ ਕੱਟ ਲਈ। ਹੌਲੀ ਬੋਲ, ਕੰਧਾਂ ਦੇ ਕੰਨ ਹੁੰਦੇ ਆ, ਅਗਲੀਆਂ ਤਾਂ ਝੱਟ ਕਹਿ ਦੇਣਾ ਕਿ ਅਜੇ ਮਨਪ੍ਰੀਤ ਤੇ ਠੀਕ ਨਹੀਂ, ਉਹ ਨਾਨਕਿਆਂ ਤੋਂ ਆਈ ਨਹੀਂ ਅਜੇ ਕੁੜੀ, ਵੀ ਉਹ ਇੰਨੀ ਭੈਣ ਠੀਕ ਨਹੀਂ, ਤੇ ਨਾਲੇ ਉਹਦੇ ਨਹੀਂ ਪੁੱਛਣਗੇ ਮੈਨੂੰ। ਜੇ ਮੈਂ ਦੂਜੀ ਵਾਰ ਪਤਾ ਲੈਣ ਗਈ, ਅਮਰਤ ਅਜੇ ਆਈ ਨਹੀਂ, ਅਮਰਤ ਆਈ ਨਹੀਂ, ਤੇ ਕੀ ਮੈਂ ਜਵਾਬ ਦਊਂਗੀ ਉਹਨਾਂ ਨੂੰ? ਰੋਲੀ ਰੋਲੀ ਮੈਂ ਕੀ, ਜੇ ਡੈਡੀ ਨੂੰ ਪਤਾ ਲੱਗ ਗਿਆ ਜਾਂ ਉਹਦੇ ਭਰਾ ਨੂੰ ਪਤਾ ਲੱਗ ਗਿਆ, ਤਾਂ ਜਿੰਦਿਆਂ ਨੇ ਉਹਨੂੰ ਵੱਢ ਦੇਣਾ ਨਾ। ਤੁਹਾਨੂੰ ਤੁਸੀਂ ਤੇ ਸਾਈਡ ਤੇ, ਮੈਂ ਤੇ ਮੈਂ ਕਹਿੰਦੀ ਪਿੰਡ ਕਿੱਦਾਂ ਹੀ ਨਿਕਲਣਾ ਘਰੋਂ ਬਾਹਰ। ਉਹਨੂੰ ਇੰਨੀ ਸ਼ਰਮ ਵੀ ਨਹੀਂ ਆਈ ਵੀ ਮੇਰਾ ਭਰਾ ਜੀ ਜੀ ਘਰ ਜਾਂਦਾ ਵਾ।
ਚੱਲ ਜੋਤੀ ਦੀਦੀ, ਮੰਮੀ ਨੂੰ ਜ਼ਿਆਦਾ ਟੈਨਸ਼ਨ ਨਾ ਦਿਓ ਹੁਣ ਤੁਸੀਂ।
ਆ ਮੰਮੀ ਨੂੰ ਨਾ ਅਟੈਕ ਹੋ ਜੇ ਤੇ ਉਧਰ ਸਾਡਾ ਬਾਪੂ ਜਿਹੜਾ।
ਉਹ ਨਹੀਂ ਨਹੀਂ, ਉਹ ਬਾਬਿਆਂ ਦਾ ਨਹੀਂਗਾ ਕੋਈ ਚੱਕਰ ਹੈਗਾ ਇਹਦੇ ਵਿੱਚ। ਉਹ ਲੱਗੀ ਤੇ ਗੁਰੂਆ ਸੱਟ ਵਾ, ਤਾਂ ਸਿਆਣੇ ਮਲਾਣਿਆਂ ਨੇ ਕੀ ਕਰਨਾ ਇਹਦੇ ਵਿੱਚ ਹੈਂ? ਨਹੀਂ ਨਹੀਂ, ਮੈਂ ਨਹੀਂ ਇਹਨਾਂ ਗੱਲਾਂ ਨੂੰ ਮੰਨਦਾ, ਆਪਾਂ ਨਹੀਂ ਇਹ ਗੱਲ ਨੂੰ ਮੰਨਦੇ ਯਾਰ, ਅੰਦਰੂਨੀ ਸੱਟ ਵਾ। ਹਾਂ ਨਹੀਂ ਚਲੋ ਕੋਈ ਨਹੀਂ, ਇਹ ਨਹੀਂ ਕੋਈ ਗੱਲ ਹੈ ਕਿ ਚਲੋ ਹੋਰ ਡਾਕਟਰ ਨੂੰ ਵਿਖਾਲ ਲਾਂਗੇ। ਮੈਂ ਮੰਨ ਉਹ ਮੰਨਦਾ ਮੈਂ ਤੇਰੀ ਗੱਲ ਨੂੰ, ਆਹ ਮੰਨਦਾ ਮੈਂ ਤੇਰੀ ਗੱਲ, ਪਰ ਬਾਬਿਆਂ ਦਾ ਨਹੀਂ ਕੋਈ ਚੱਕਰ ਇਹਦੇ ਵਿੱਚ ਹੈਗਾ। ਹਾਂ ਆਹੋ ਚਲੋ ਕੋਈ ਨਹੀਂ, ਵੇਖ ਲਾਂਗੇ, ਨਾ ਹੋਊਗਾ ਤਾਂ ਫਿਰ ਮੈਂ ਸਲਾਹ ਕਰ ਲੈਂਦਾ, ਘਰ ਦੇ ਨਾਲ ਸਲਾਹ ਕਰ ਲੈਂਦੇ ਆ। ਆਹੋ ਚਲ ਕੋਈ ਨਹੀਂ, ਮੈਂ ਫਿਰ ਫੋਨ ਕਰ ਲੂੰ ਤੈਨੂੰ। ਹੂੰ ਆਹ ਚੱਲ ਠੀਕ ਹੈ ਫਿਰ, ਠੀਕ, ਓਕੇ।
ਕਿਹਦਾ ਆਉਣ ਡਿਆ ਫੋਨ?
ਉਹ ਉਹਦਾ ਬਲਦੇਵ ਦਾ ਸੀ,
ਹਾਂ।
ਆਖਣ ਡਿਆ ਸੀ ਵੀ ਸਾਡੀ ਵੀ ਨੌਂ ਨੂੰ ਇਦਾਂ ਉੱਠਦੀ ਨਹੀਂ ਸੀ, ਉਹਨੂੰ ਕਸਰ ਹੀ ਸੀ ਬਾਹਰ ਦੀ।
ਅੱਛਾ। ਅੱਛਾ।
ਤੇ ਇਹਨੂੰ ਆਖੇ ਸਿਆਣੀ ਕਿਸੇ ਨੂੰ ਵਿਖਾਲ ਲਓ।
ਮਨਪ੍ਰੀਤ ਵੱਲੋਂ ਆਂਦੇ ਆ?
ਆਹੋ, ਮਨਪ੍ਰੀਤ ਵੱਲੋਂ।
ਅੱਛਾ।
ਤੇ ਵੀ ਇਹਨੂੰ ਸਿਆਣੇ ਨੂੰ ਵਿਖਾ ਲਓ।
ਤੇ ਤੁਸੀਂ ਕੀ ਆਖਿਆ?
ਮੈਂ ਕਿਹਾ ਮੈਂ ਨਹੀਂ ਗਾ ਇਹਨਾਂ ਗੱਲਾਂ ਨੂੰ ਮੰਨਦਾ।
ਆਹੋ ਠੀਕ ਵਾ।
ਉਹਦੇ ਤੇ ਮੈਂ ਕਿਹਾ ਲੱਗੀ ਆ ਸੱਟ, ਉਹਦੇ ਡਿੱਗ ਪਈ ਆ ਤੇ ਸੱਟ ਲੱਗ ਗਈ ਆ, ਤੇ ਚਲੋ ਸਿਰ ਦੀ ਸੱਟ ਵਾ ਤੇ ਅਜੇ ਕੋਈ ਸਮਝ ਨਹੀਂ ਉਹਨੂੰ ਲੱਗਦੀ ਜਿਸ ਤਰ੍ਹਾਂ ਦਿਮਾਗ ਤੇ ਸੱਟ ਲੱਗ ਗਈ ਆ।
ਸੱਟ। ਆਹੋ। ਲੱਗ ਗਈ ਜ਼ਿਆਦੀ।
ਤੇ ਕੋਈ ਨਹੀਂ, ਆਪੇ ਹੁਣ ਅੱਜ ਹੋਰ ਭਲਕ ਹੋਰ ਹੌਲੀ ਹੌਲੀ ਹੋ ਜਾਊਗਾ।
ਡਾਕਟਰਾਂ ਨੇ ਤੇ ਕਿਤੇ ਕੋਈ ਛੱਡੀ ਨਹੀਂ ਧੁਰਕਾ ਜੀ ਕਿਤੇ, ਜਿੱਦਾਂ ਆਂਦੇ ਹੁੰਦੇ ਕੋਈ ਟੈਸਟ ਕੀ ਕਿਤੇ ਸਭ ਕੁਛ ਹੀ।
ਹਾਂ।
ਤੇ ਇਹ ਚ ਸਿਆਣੇ ਮਰਾਣੇ ਵਾਲੇ ਤੇ ਕੋਈ ਗੱਲ ਹੀ ਨਹੀਂ ਗੀ। ਤੇ ਰਾਮ ਆਉਣਾ ਫਿਰ ਸਵਾਹ ਦੀ ਚੁਟਕੀ ਤੋਂ ਆ ਜਾਂਦਾ ਵਾ। ਅਸੀਂ ਤਾਂ ਨੇ ਜਿੱਦਾਂ ਪਈ ਲੰਮੀ ਹੱਥੋਂ ਕਿਤੇ ਝੱਲੀ ਨਹੀਂ ਜਾਂਦੀ ਵੀ ਅੱਜ ਹੀ ਉੱਠ ਲੋਗੇ, ਅੱਜ ਉੱਠ ਲੋਗੇ। ਅਰੇ ਕੀ ਕੋਈ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਹੋ ਗਿਆ ਵਾ।
ਹੂੰ ਕਰਮਾਂ ਦੀਆਂ ਗੱਲਾਂ ਤੋਂ ਅੰਦਰ ਹੋ ਗਈਆਂ। ਇਹ ਆ ਵੀ ਜਿੱਥੇ ਜਿੱਥੇ ਆਪਾਂ ਧੱਕੇ ਖਾਣੇ ਆ, ਜਿੱਥੇ ਕਿਸੇ ਦਾ ਦੇਣਾ ਦਵਾਉਣਾ, ਆਪਾਂ ਨੇ ਜਾਣਾ ਪੈਣਾ।
ਨਹੀਂ, ਅਸੀਂ ਸਿਆਣੇ ਸੋਹਣਿਆਂ ਵੱਲ ਤਾਂ ਨੀ ਗਾ ਜਾਣਾ।
ਇਹ ਤਾਂ ਗੱਲ ਮੰਮੀ ਉਹਨੂੰ ਆਖਣ ਡਿਆ ਵਾਂ।
ਤੇ ਪਾਠ ਵੇਖੋ ਤੁਹਾਡੇ ਸਾਹਮਣੇ ਦੋਵੇਂ ਵੇਲੇ ਕਰਦੇ ਆ, ਅਰਦਾਸ ਬੇਨਤੀ ਬਾਬੇ ਗਾੜੀ ਕਰਦੇ ਆ, ਉਹਨੇ ਸਹਾਇਤਾ ਕਰਨੀ ਆ। ਤੇ ਮੈਂ ਨਹੀਂ ਆ ਵੀ ਹੁਣ ਕਿਸੇ ਹੋਰ ਹਸਪਤਾਲ ਵੱਲ ਦਾ ਕਰੀਏ ਖਿਆਲ।
ਉਹੀ ਮੈਂ ਵੀ ਉਹਨੂੰ ਦੱਸਣ ਡਿਆ ਵਾਂ, ਮੈਂ ਕਿਹਾ ਵੀ ਹੋਰ ਹਸਪਤਾਲ ਵਿਖਾ ਲੈਨੇ ਆ, ਪਰ ਇਹਨਾਂ ਕੰਮਾਂ ਵੱਲ ਅਸੀਂ ਨੀ ਗਾ ਜਾਣਾ, ਨਾ ਗਏ ਆ ਤੇ ਨਾ ਜਾਣਾ ਹੀ ਆ।
ਆਹੋ। ਨਹੀਂ ਜਾਣਾ, ਜਾਣਾ ਵਾ।
ਆਹੋ ਚਲੋ, ਮੈਂ ਕਿਹਾ ਸਿਆਣੇ ਆਪਣੇ ਥਾਂ ਹੋਣਗੇ, ਜਿਹਨੂੰ ਕਿਸੇ ਨੂੰ ਕੋਈ ਫਾਇਦਾ ਹੁੰਦਾ ਹੋਊਗਾ ਜਾਵੇ, ਕੋਈ ਨਾ ਜਾਵੇ, ਸਾਨੂੰ ਇਹ ਨਹੀਂ ਮਾੜਾ ਨਾ ਕਹਿਣਾ ਹੀ ਨਹੀਂ ਅਸੀਂ।
ਚਲੋ ਅਸੀਂ ਕਿਸੇ ਨੂੰ ਮਾੜਾ ਵੀ ਨਹੀਂ ਕਹਿ ਸਕਦੇ, ਆਪ ਨਾਲੋਂ ਸਭ ਜਗ ਚੰਗਾ ਵਾ।
ਸਾਰਾ ਚੰਗਾ, ਹਾਂ।
ਜੇ ਕੋਈ ਹੋਊਗਾ ਕਿਸੇ ਕੋਲ ਹੋਊਗਾ ਤੇ ਕੋਈ ਜਾਂਦਾ ਹੋਊਗਾ। ਤੇ ਚਲੋ ਸਾਡਾ ਤੇ ਡਾਕਟਰਾਂ ਤੱਕ ਹੀ ਆ ਤੇ ਮਹਾਰਾਜ ਤੱਕ ਵਾ ਪਹਿਲੀ ਗੱਲ, ਗੁਰੂ ਤੱਕ ਵਾ ਬਸ।
ਸਾਡਾ ਗੁਰੂ ਤੱਕ ਦੌੜ ਵਾ, ਉਧਰ ਡਾਕਟਰਾਂ ਤੱਕ ਦੌੜ ਵਾ, ਤੇ ਉਹਦੇ ਗਾੜੀ ਅਰਦਾਸਾਂ ਬੇਨਤੀਆਂ ਕਰਨੀਆਂ ਹੈ।
ਤੇ ਜਿੱਥੋਂ ਵੀ ਆਰਾਮ ਆਉਣਾ ਹੈ ਤਾਂ ਆਪਾਂ ਹਸਪਤਾਲ ਚੇਂਜ ਕਰੀਏ।
ਨਹੀਂ, ਮੈਂ ਨਹੀਂ ਇਹ ਗੱਲ ਨੂੰ ਮੰਨਦਾ ਹੀ ਨਹੀਂ।
ਆਹੋ।
ਅਗ ਨੂੰ ਮੈਂ ਤਾਈਓ ਕਹਿ ਦਿੱਤਾ ਨਾ। ਹੂੰ।
ਹੁਣ ਉਧਰ ਸੁੱਖ ਤੇ ਸੁੱਖ ਬੋਲ ਬੁਲਾਰਾ ਕਰਨ ਡਈ ਆ।
ਹੂੰ।
ਭਾਂਡੇ ਨਹੀਂ ਚੁੱਕੇ ਤੂੰ ਜੂਠੇ, ਤੂੰ ਉਹ ਨਹੀਂ ਕੀਤਾ, ਮਾਤਾ ਤੂੰ ਕੁੜੀ ਦੀਆਂ ਗੁੱਤਾਂ ਕਰਤੀਆਂ, ਮੁੰਡੇ ਦੀਆਂ ਤੂੰ ਕੁੜੀ ਬਣਾਤੀ ਆ, ਤੂੰ ਉਹ ਕਰਤਾ ਜੇ ਕਰਤਾ।
ਤੈਨੂੰ ਆਖਣ ਡਈ ਆ।
ਸਮਰੀਤ ਦਾ ਸਿਰ ਵਾਇਆ ਤੇ ਗੁਰਵਰ ਕਹਿੰਦਾ ਮੈਂ ਵੀ ਏਦਾਂ ਏਦਾਂ ਤੇ ਕਰਦੀਆਂ ਤੇ ਮੈਂ ਫੜ ਕੇ ਕਰਦੀਆਂ ਤੇ ਇੱਕ ਉਹਦਾ ਜੂੜਾ ਜਦੋਂ ਕੱਸ ਕੇ ਕਰਦੀ ਤੇ ਇੱਥੇ ਪਿੰਮਣੀਆਂ ਹੋ ਗਈਆਂ ਵਾ।
ਹੂੰ।
ਤੇ ਇਸੇ ਅਹ, ਵੇਖ ਕੇ ਤੇ ਕਿਹਦੀ ਕੁੜੀ ਕਿਹਦੀ ਮੈਨੂੰ ਸਮਝ ਨੀ ਲੱਗੀ ਕੀ ਕੁਛ ਬੋਲ ਗਈ ਆ। ਹੁਣ ਮੈਂ ਆਖ ਮੈਨੂੰ ਕਹਿੰਦੀ ਹਾਰ ਕੇ ਤੁਰ ਤੁਰ ਜਾਂਦੀ ਸਭ ਕੁਛ ਕਰਕੇ ਰੌਲਾ ਰੱਪਾ ਪਾ ਕੇ ਤੇ ਅਮਰਤ ਨੂੰ ਲੈ ਆਊ ਹਾਂ ਤੂੰ, ਤੇਰਾ ਤੇ ਮੈਨੂੰ ਮਾਤਾ ਸੁੱਖ ਹੀ ਹੈ ਨੀ ਮਾਸਾ ਵੀ, ਉਹ ਲਾਗੇ ਹੋਊਗੀ ਤੇ ਮੈਨੂੰ ਆਸਰਾ ਹੋਊਗਾ। ਉਹਨੂੰ ਤਾਂ ਤੇਰਾ ਮੈਂ ਪਈ ਗਾੜੀਆਂ ਬਥੇਰਾ ਵੀ ਤੈਨੂੰ ਕੀ ਲੱਗੇ ਸੀ ਆਪੇ ਜੋ ਮਰਜ਼ੀ ਕਰੀਏ। ਫੇਰ ਓਦਾਂ ਮੈਂ ਮਨਜੋਤ ਨੂੰ ਕਿਹਾ, ਮੈਂ ਕਿਹਾ ਮਨਜੋਤ ਗੱਲ ਓਦਾਂ ਇਹਦੀ ਸਹੀ ਆ ਵੀ ਚੱਲ ਜੇ ਅਮਰਤ ਚਾਰ ਦਿਨ ਕੁੜੀ ਲਾਗੇ ਆ ਜਾਂਦੀ ਤੇ ਚੰਗੀ ਗੱਲ ਨਹੀਂ।
ਹੂੰ। ਹੂੰ। ਦਦਰ ਅੰਮ੍ਰਿਤ ਤੇ ਹੁਣ ਆਪਣੇ ਨਾਨਕੇ ਗਈ ਆ ਨਾ।
ਅਹ ਨਾਨਕੇ ਹੀ ਗਈ ਆ, ਕਿਹੜੀ ਵਿਆਹ ਧੀ ਆ ਜਾਂ ਬਾਹਰਲੇ ਮੁਲਕ ਚਲ ਗਈ ਆ, ਹੈਗੀ ਤੇ ਇੱਥੇ ਹੀ ਏਰੀਏ 'ਚ ਹੀ ਆ।
ਓਏ ਦਦਰ ਕੀ ਪਤਾ ਆਪਣੇ ਆਪਣੇ ਘਰ ਦਾ ਸਾਨੂੰ ਪਤਾ ਤੇ ਉਹਨਾਂ ਨੂੰ ਉਹਨਾਂ ਦੇ ਘਰ ਦਾ ਪਤਾ ਵਾ। ਉਹ ਕੀ ਪਤਾ ਕੀ ਹਿਸਾਬ ਕਿਤਾਬ ਆ, ਜੋਤੀ ਨੀ ਉਹਨੂੰ ਚੰਗਾ ਚਾਹੁੰਦੀ ਜਾਂ ਕੀ ਗੱਲ ਵਾ ਵੀ ਉਹਦੇ ਡੈਡੀ ਨੇ ਉਹਦੇ ਪਿਓ ਨੇ ਉਹਨੂੰ ਨਾਨਕੇ ਘਲਾਇਆ ਹੋਊਗਾ, ਕੀ ਹਿਸਾਬ ਕਿਤਾਬ ਆ।
ਤੇ ਪਰ ਇੱਥੇ ਤੇ ਭੈਣਾਂ ਭੈਣਾਂ ਦਾ ਕਿਤੇ ਇੰਨਾ ਪਿਆਰ ਵਾ, ਕਿਤੇ ਸਾਈ ਜੀਂਦੀਆਂ ਸੀ ਦੋਵੇਂ ਭੈਣਾਂ ਆਪਸ ਵਿੱਚ। ਤੇ ਪਰ ਇਹਨਾਂ ਦੇ ਫਰਜ਼ ਬਣਦਾ ਸੀ ਨਾ, ਜੇ ਉਹਦੀ ਮਾਂ ਹੁੰਦੀ, ਮਾਵਾਂ ਧੀਆਂ ਨੇ ਆਉਣਾ ਸੀ, ਰਹਿਣਾ ਸੀ ਚਾਰ ਦਿਨ ਹੈ। ਤੇ ਹੁਣ ਜੋਤੀ ਵੀ ਵੇਖ ਇੱਥੇ ਆਈ ਤੇ ਬਥੇਰਾ ਕਰਦੀ ਸੀ ਵੀ ਮੈਂ ਏਦਾਂ ਹਾਏ ਮੈਂ ਫੇਰ ਆਉਂਗੀ ਫੇਰ ਆਉਂਗੀ।
ਦੰਦਰ ਦੰਦਰ ਇਹੋ ਤੇ ਗੱਲ ਮੈਂ ਡਿਆ ਆਖਣ, ਜੇ ਕਿਤੇ ਮਨਪ੍ਰੀਤ ਦੀ ਮਾਂ ਹੁੰਦੀ ਮਨਪ੍ਰੀਤ ਦਾ ਉਹਨੇ ਮੰਜਾ ਨਹੀਂ ਛੱਡਣਾ, ਇੱਥੋਂ ਨਹੀਂ ਉਹਨੇ ਹਿੱਲਣਾ।
ਨਹੀਂ ਛੱਡਣਾ ਤੇ
ਉਹਨੇ ਕਹਿਣਾ ਜਿੰਨਾ ਚਿਰ ਮੇਰੀ ਧੀ ਨਹੀਂ ਨਾ ਠੀਕ ਹੁੰਦੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਮੇਰਾ ਘਰ ਕੀ ਆ, ਇਹੋ ਕਹਿਣਾ ਉਹਨੇ ਕਹਿਣਾ ਮੈਂ ਨਹੀਂ ਘਰ ਜਾਣਾ।
ਹੈਂ ਤੇ ਮਾਵਾਂ ਨਾਲ ਹੀ ਘਰ ਹੁੰਦੇ ਆ ਬਈ। ਹੁਣ ਪਿਓ ਆ ਵਿਚਾਰਾ, ਉਹ ਕੀ ਕਰੇ? ਉਹ ਆਪਣੇ ਘਰ ਦਾ ਘਰ ਦੀ ਜ਼ਿੰਮੇਵਾਰੀ ਆ, ਮਾਲ ਡੰਗਰ ਰੱਖਿਆ ਵਾ, ਪੱਠੇ ਪਾਉਣੇ ਆ।
ਘਰ ਦੀ ਜ਼ਿੰਮੇਵਾਰੀ ਵੀ,
ਤੇ ਜੋਤੀ ਕਹਿ ਤੇ ਗਈ, ਮੁੜ ਕੇ ਆਈ ਨਹੀਂ।
ਨਾਲੇ ਉਹ ਵਿਚਾਰਾ ਪੱਠੇ ਪਾਉਂਦਾ, ਨਾਲੇ ਉਹ ਵਿਚਾਰਾ ਰੋਂਦਾ ਫਿਰਦਾ ਵਾ।
ਏਦਾਂ ਹੀ ਫਿਰਦਾ ਹੋਣਾ, ਕੀ ਕਰਨਾ।
ਫੋਨ ਕੀਤਾ ਸੀ ਉਦੋਂ ਤੇ ਕਹਿੰਦਾ ਭੈਣ ਜੀ ਮੈਂ ਗਿਆ, ਮੈਂ ਗੁਰਦੁਆਰੇ ਅਰਦਾਸ ਕਰਾ ਕੇ ਆਇਆ, ਮੈਂ ਏਦਾਂ ਮੈਂ ਓਦਾਂ। ਕਿਸੇ ਨੂੰ ਚੰਗਾ ਥੋੜੀ ਆ ਵੀ ਮੈਨੂੰ ਵੀ ਚਾਅ ਚੜਦਾ ਵੀ ਮੇਰਾ ਧੀ ਪੁੱਤ ਬਿਮਾਰ ਆ, ਠੰਡਾ ਨਹੀਂ ਕਰਦਾ ਕਿਸੇ ਨੂੰ, ਬਹੁਤ ਦੁੱਖ ਵਾ ਉਹਨਾਂ ਨੂੰ ਵੀ।
ਗੱਲ ਤੇ ਇਹ ਆ ਦਵਿੰਦਰ, ਜਿੰਨੀਆਂ ਉਂਗਲਾਂ ਉਨੀ ਪੀੜ ਆ।
ਓਨੀ ਪੀੜ ਵਾ।
ਜਿੱਥੇ ਜਿੱਥੇ ਵੀ ਕੋਈ ਰਿਸ਼ਤੇਦਾਰ ਭੈਣ ਭਰਾ ਹੈਗਾ, ਸਾਰੇ ਅਰਦਾਸਾਂ ਕਰਨ ਡਏ ਆ ਵੀ ਸੱਚੇ ਪਾਤਸ਼ਾਹ ਮਨਪ੍ਰੀਤ ਠੀਕ ਕਰ ਦੇ, ਮਨਪ੍ਰੀਤ ਨੂੰ ਠੀਕ ਕਰ ਦੇ, ਬੱਚਿਆਂ ਦੀ ਮਾਂ ਵਾ ਹੈ।
ਕਰਨ ਡਏ ਆ। ਠੀਕ ਹੋ ਜੇ।
ਤੇ ਸਾਨੂੰ ਘੱਟ ਵਾ ਕਿਤੇ, ਸਾਨੂੰ ਤੇ ਕਿਤੇ ਮੈਂ ਨਾ ਕੱਖ ਚੰਗਾ ਲੱਗਦਾ ਹੀ ਨਹੀਂ। ਮੇਰੇ ਨਾਲ ਕੋਈ ਗੱਲ ਕਰਦਾ ਫੋਨ ਤੇ, ਮੈਂ ਨਾ ਵੀ ਬਾਬਾ ਫੋਨ ਤੇ ਗੱਲ ਨਾ ਮੇਰੇ ਨਾਲ ਕੋਈ ਕਰੇ, ਮੇਰੇ ਨਾਲ ਕੋਈ ਗੱਲ ਨਾ ਕਰੇ।
ਤੇ ਹੁਣ ਮੈਂ ਮਨਜੋਤ ਨੂੰ ਆਖਿਆ, ਮੈਂ ਕਿਹਾ ਮਨਜੋਤ ਜਾਂ ਤਾਂ ਉਹਨਾਂ ਨੂੰ ਫੋਨ ਕਰ ਆਪਣੇ ਸਹੁਰਿਆਂ ਨੂੰ ਵੀ ਉੱਥੇ ਲੈ ਆਉਣ ਕੁੜੀ ਨੂੰ ਅਮਰਤ ਨੂੰ, ਤੇ ਤੂੰ ਜਾ ਕੇ ਉੱਥੋਂ ਲੈ ਆ ਚਾਹੇ।
ਦਵਿੰਦਰ, ਤੁਸੀਂ ਆਪ ਸਿੱਧਾ ਕਰ ਲਓ ਹਾਂ ਫੋਨ ਅਮਰਤ ਨੂੰ ਵੀ ਤੂੰ ਆ ਸਾਡੇ ਕੋਲ, ਜੇ ਅਸੀਂ ਤੈਨੂੰ ਲੈ ਜਾਂਦੇ ਸੀ ਇੱਥੋਂ ਆਣ ਕੇ, ਵੀ ਮਨਜੋਤ ਨੂੰ ਘਲਾਉਂਦੇ ਤੇ ਲੈ ਆਉਂਦੇ। ਤੇ ਤੁਸੀਂ ਉਹਨਾਂ ਵਿਚਾਰਿਆਂ ਨੂੰ ਕਿਉਂ ਤੰਗ ਕਰਨਾ?
ਚੱਲ ਫਿਰ ਮੈਂ ਮਨਜੋਤ ਨੂੰ ਕਹਿੰਦੀ ਆ ਵੀ ਫੋਨ ਕਰ ਲਾ, ਤਾਂ ਮੈਂ ਕਿਹਾ ਵੀ ਆ ਮਨਜੋਤ ਨੂੰ।
ਆਪ ਤੁਹਾਡੇ ਕੋਲ ਨੰਬਰ ਕੋਲ ਵਾ, ਤੇ ਕਾਹਦੇ ਵਾਸਤੇ ਹੀ ਪਰੇਸ਼ਾਨੀ ਦੇਣੀ ਉਹਨਾਂ ਨੂੰ ਹੈ?
ਆਹੋ। ਆਹੋ ਜਾ ਕੇ ਫਿਰ ਲੈ ਆਉਂਦਾ।
ਆ ਤੇ ਬਾਕੀ ਇਹ ਆ, ਸੁੱਖ ਨੂੰ ਥੋੜਾ ਜਿਹਾ ਕਹਿ ਵੀ ਕੰਟਰੋਲ ਰੱਖ।
ਮੇਰੇ ਵੱਸੋਂ ਬਾਬਾ ਬਾਹਰ ਵਾ ਗੱਲ, ਸੁੱਖ ਨਾਲ ਤੇ ਜਾਂ ਕੋਈ ਵਾਹ ਪਿਆ ਜਾਣੇ ਜਾਂ ਕੋਈ ਰਾਹ ਪਿਆ ਜਾਣੇ, ਸਾਨੂੰ ਹੁਣ ਪਤਾ ਕੀ ਕੁਛ ਬਣ ਡਿਆ। ਮੈਂ ਤੇ ਚੁੱਪ ਹੋ ਜਾਂਦੀ ਕਿਸੇ ਵੇਲੇ ਉਹਦੀਆਂ ਗੱਲਾਂ ਸੁਣ ਕੇ, ਮੈਂ ਨੀ ਕੁੜੀ ਦੇ ਲਾਗੇ ਰੌਲਾ ਪਾਉਂਦੀ, ਬੁਰੇ ਲੱਗੀ ਦਾ।
ਹੁਣ ਲੱਗ ਗਿਆ ਪਤਾ? ਨਹੀਂ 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 ਹੁਣ ਪਤਾ ਲੱਗ ਗਿਆ ਤੈਨੂੰ ਸੁੱਖ ਦਾ ਵੀ ਮਨਪ੍ਰੀਤ ਕੀ ਚੀਜ਼ ਆ ਤੇ ਸੁੱਖ ਕੀ ਚੀਜ਼ ਆ। ਹੁਣ ਪਤਾ ਲੱਗਾ ਨਾ। ਉਹ ਕੁੜੀ ਜਿਹੜੀ ਆ ਨਾ ਬਾਸਰਦੀ ਨਹੀਂ ਕਿਸੇ ਕੋ, ਕੰਮ ਚੁੱਪ ਕਰਕੇ ਆਪਣਾ ਕਰੀ ਜਾਂਦੀ, ਚੁੱਪ ਕਰਕੇ ਆਪਣਾ ਕੰਮ ਕਰੀ ਜਾਂਦੀ ਹੈ। ਕੋਈ ਗੱਲ ਕਰਨ ਵਾਲੀ ਨਹੀਂ ਗੀ ਤੇ ਕੀ ਕਰਨਾ। ਆਹ ਕੁੜੀ ਮੇਰੀ ਪਈ ਆ ਤੇ ਮੈਨੂੰ ਕਿਹੜਾ ਕੁਛ ਚੰਗਾ ਲੱਗਦਾ। ਇਹ ਆ ਵੀ ਰਿਸ਼ਤੇਦਾਰ ਕੋਈ ਨਾ ਕੋਈ ਭੈਣ ਭਰਾ ਕਦੀ ਕਿਸੇ ਸਿਆਣੇ ਦੀ ਦੱਸ ਪਾਉਂਦਾ, ਕੋਈ ਕਿਤੇ ਦੀ ਦੱਸ ਪਾਉਂਦਾ ਵਾ। ਤੇ ਅਸੀਂ ਕਹਿੰਦੇ ਵੀ ਸੱਚੇ ਪਾਤਸ਼ਾਹ ਨਾ ਮਾਲਕਾ ਇਹਨਾਂ ਕੰਮਾਂ ਵੱਲ ਨਾ ਸਾਨੂੰ ਤੋਰੀ, ਇਹਨੂੰ ਤੂੰ ਹੀ ਠੀਕ ਕਰ ਦੇ, ਇਹਨੂੰ ਡਾਕਟਰ ਹੀ ਠੀਕ ਕਰਨ ਸੱਚੇ ਪਾਤਸ਼ਾਹ। ਆਹ।
ਇਹ ਸਾਰਾ ਇਲਜ਼ਾਮ ਤਾਂ ਤੁਹਾਡੇ ਤੇ ਹੀ ਆਉਣਾ, ਸਾਂਭੀ ਤਾਂ ਤੁਹਾਡੇ ਕੋਲ ਗਈ ਨਹੀਂ।
ਜੋਤੀ ਦੀਦੀ, ਮੇਰੀ ਗੱਲ ਸੁਣ, ਨਾਲੇ ਨੂੰ ਰੱਖੀਏ, ਨਾਲੇ ਤੁਸੀਂ ਸਾਰਾ ਸਟੈਕ ਸਾਡੇ ਸਿਰ ਹੀ ਸੁੱਟਣ ਦੇ ਜੇ।
ਤੇ ਰੱਖੀ ਚਾਰ ਦਿਨ ਕੱਲੀ ਕੱਲੀ ਦਾ ਹੀ ਆ ਨਾ ਆਣ ਕੇ, ਚੱਲ ਫਿਰ ਤੇਰਾ ਇਹ।
ਜੇ ਤੂੰ ਚੰਗੀ ਹੁੰਦੀ ਨਾ ਤਾਂ ਸ਼ਾਹ ਉੱਥੇ ਰੱਖਦੇ ਨਾ।
ਇੱਥੇ ਲਾ ਦੇਣਾ ਮੋਟਰਸਾਈਕਲ ਇਹਨਾਂ ਦਾ। ਦੇ ਦਿੰਨੇ ਹੁਣ ਆਪਣਾ, ਕੱਲ ਨੂੰ ਬਣਾਵਾਂਗੇ ਹੁਣ। ਆਪਣਾ ਕੀ ਬਣਾਉਣਾ ਹੈ। ਆਹ ਮੋਟਰਸਾਈਕਲ ਲਾਤਾ ਤੁਹਾਡਾ, ਆਹ ਚਾਬੀ ਲੈ ਲਿਓ।
ਤੇ ਮੈਂ ਉਹਨੂੰ ਕਿਹੜੀ ਗੋਲੀ ਮਾਰਦੀ, ਮੈਂ ਤਾਂ ਕਿਹਾ
ਚੱਲ ਚੁੱਪ ਕਰੋ, ਫੁੱਫੜ ਜੀ ਆਉਂਦੇ, ਉਹਨਾਂ ਸਾਹਮਣੇ ਰੌਲਾ ਨਾ ਪਾਵੋ।
ਰੌਲਾ ਨਾ ਪਾਇਓ।
ਹਾਂ, ਤੁਸੀਂ ਅੱਗੇ ਗੱਲ ਵੀ ਚੁੱਕ ਲੈਂਦੇ ਸਮਾਨ।
ਰਣਜੀਤ ਆਈ ਆ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਠਾਕ, ਚੱਲੀ ਆਈ ਆ?
ਹਾਂਜੀ, ਮੈਂ ਕੱਲੀ ਆਈ ਜੇ।
ਤੇ ਤੂੰ ਅੰਮ੍ਰਿਤ ਨੂੰ ਲੈ ਆਉਣਾ।